ਸਤਿ ਸ਼੍ਰੀ ਅਕਾਲ ਜੀ, welcome back to my YouTube channel. ਹੋਰ ਦੱਸੋ ਕੀ ਹਾਲ ਚਾਲ ਨੇ? ਕਬੂਤਰ ਕਬਾਤਰ ਸਾਰੇ ਬਾਈਆਂ ਦੇ ਹੋਣਗੇ ਘੈਂਟ ਜੀ ਤੇ ਘਰ ਪਰਿਵਾਰ ਸੈੱਟ ਹੋਣਗੇ। ਆਜੋ ਫਿਰ ਬਾਈ ਵਲੌਗ ਜਿਹਾ ਸਟਾਰਟ ਕਰੀਏ ਜਸਟ now. ਅੱਜ ਯਾਰ ਥੋੜਾ ਜਿਹਾ ਮੂਡ ਹੈ ਨਹੀਂ ਸੀ ਆਪਣਾ ਵਲੌਗ ਸਟਾਰਟ ਕਰਨ ਦਾ, ਕਿਉਂਕਿ ਮੇਰੀ ਸਿਹਤ ਥੋੜੀ ਜਿਹੀ ਠੀਕ ਹੀ ਨਹੀਂ ਸੀ। ਆ ਰਹੀ ਚਾਬੀ, ਚਾਬੀ ਕਿੱਥੇ? ਚੱਲ ਆ ਇਹਦੇ ਨਾਲ ਹੀ ਖੋਲ ਦਿੰਨੇ, ਕਿਰਾ ਤਾਂ ਹੀ ਲਾ ਦਿੰਨੇ ਆ। ਦੂਜੀ ਚਾਬੀ ਲੱਭੀ ਨਹੀਂ ਆਪਾਂ ਨੂੰ। ਠੀਕ ਹੈ ਜੀ, ਤੇ ਬਾਕੀ ਵੇਹਨੇ ਆ ਕਬੂਤਰ ਕਬਾਤਰ। ਅੱਜ ਕਬੂਤਰ ਵੀ ਨਹੀਂ ਉਡਾਏ, ਤੁਹਾਨੂੰ ਦੱਸੀ ਨਾ। ਸਕੂਲੇ ਗਏ ਯਾਰ, ਉਹ ਘੁੰਮਣ ਵਾਲਾ ਝੂਲਾ ਨਹੀਂ ਹੁੰਦਾ, ਉਹਦੇ ਤੇ ਬੈਠੇ ਤੇ ਯਾਰ ਬੇਲੀਆਂ ਨੇ ਘੁਮਾਤਾ ਤੇ ਉਹ ਘਬਰਾਹਟ ਜੀ ਹੋਈ ਜਾਂਦੀ ਆ, ਹੋਰ ਹੀ ਹੋਈ ਜਾਂਦਾ ਸਿਰ ਜਾ, ਤੇ ਤਾਂ ਕਰਕੇ। ਬਾਕੀ ਯਾਰ ਆ ਦੇਖੋ ਕੜਾ ਵੱਜਿਆ ਯਾਰ ਸਿਰ ਤੇ। ਠੀਕ ਹੈ ਜੀ, ਚਿਬਰੋ ਚੌੜ ਕਰਦੇ ਸੀ। ਆਹ ਦੇਖੋ ਮਾੜਾ ਜਿਹਾ ਇੱਥੇ ਵੱਜਿਆ, ਪਰ ਉਹਦੇ ਨਾਲ ਸਿਰ ਬਹੁਤ ਦੁਖੀ ਜਾਂਦਾ। ਠੀਕ ਆ ਬਈ, ਇੱਕ ਮਿੰਟ, ਆ ਵੀ ਨਹੀਂ ਚਾਬੀਆਂ ਲੱਗਦੀਆਂ, ਮੈਂ ਚਾਬੀਆਂ ਭਾਲ ਲਿਆਵਾਂ। ਆ ਉੱਤੇ ਹੀ ਪਈਆਂ ਸੀ ਚਾਬੀਆਂ ਇਹਦੇ ਖੁੱਡੇ ਤੇ, ਪਰ ਆ ਰਹੀ, ਹਾਂ, ਇਹ ਚਾਬੀ ਆ। ਤੇ ਬਾਕੀ ਬਈ ਹੁਣ 2 ਦਿਨ ਸ਼ਾਮ ਤੱਕ, 2 ਜਾਂ 3 ਦਿਨ ਵਲੌਗ ਨਾ ਆਉਣ, ਆਪਾਂ ਰਿਸ਼ਤੇਦਾਰੀ 'ਚ ਜਾਣਾ ਤੇ ਤਾਂ ਕਰਕੇ। ਠੀਕ ਹੈ ਚੁੱਬਰੋ, ਜ਼ਰੂਰੀ ਕੰਮ ਹੈ ਤੇ ਜਾਏ ਬਗੈਰ ਸਰਦਾ ਵੀ ਨਹੀਂ ਤੇ ਨਾ ਜਾਏ ਬਗੈਰ ਵੀ ਨਹੀਂ ਸਰਦਾ। ਠੀਕ ਹੈ ਚੁੱਬਰੋ, ਰਹੇ ਬਗੈਰ ਵੀ ਨਹੀਂ ਸਰਦਾ। ਤੇ ਬਾਕੀ ਜੀ ਮੈਨੂੰ ਲੱਗਦਾ ਇੱਕ ਜੋੜੀ ਨੇ ਆਂਡਾ ਲਾਤਾ ਤੇ ਹੋਰ ਬਾਕੀ ਓਕੇ ਦੀ ਰਿਪੋਰਟ ਹੈ। ਤੇ ਖੁੱਡੇ ਦੀ ਸਫਾਈ ਕਰ ਦਿੰਨੇ ਫਿਰ ਬਾਈ ਯਾਰ, ਐਵੇਂ ਗੰਦ 'ਚ ਬਿਠਾਇਆ ਜਾਨਵਰਾਂ ਨੂੰ। ਇੱਕ ਨਾ ਪਿੰਡ ਜਾਈਏ, ਆਣ ਕੇ ਕਰ ਦਾਂਗੇ। ਠੀਕ ਆ ਬਾਈ, ਜਾਂ ਨੀਤ ਨੂੰ ਫੋਨ ਕਰਕੇ ਪੁੱਛਦਾ ਮੈਂ ਕਿੰਨਾ ਕੁ ਟਾਈਮ ਲੱਗੂਗਾ, ਉਹਨੇ ਵਾਲ ਜੇ ਕਟਾ ਕੇ ਆਉਣੇ ਤਾਂ ਕਰਕੇ। ਬਾਕੀ ਮੈਨੂੰ ਲੱਗਦਾ ਇੱਕ ਜੋੜੀ ਨੇ ਆਂਡਾ ਲਾਤਾ, ਉਹ ਵੀ ਵਿਖਾਉਣੇ ਆ। ਠੀਕ ਆ ਬਾਈ। ਲਓ ਜੀ, ਤੇ ਚੱਲੀਏ ਅੰਦਰ ਖੁੱਡੇ ਦੇ। ਕਿਆ ਵੀ ਨੇ ਕਿਆ ਕਿਆ ਬੱਚੇ ਬੱਚੇ ਵੇਹਨੇ ਪਹਿਲਾਂ ਤਾਂ ਬਿੱਠਾਂ ਲੱਗ ਗਈਆਂ, ਕੋਈ ਚੱਕਰ ਨਹੀਂ ਇਹਨਾਂ ਦੀਆਂ ਬਿੱਠਾਂ। ਆ ਵੇਖੋ ਜੀ, ਕਿਆ ਬਾਤ ਹੈ, ਰੋਹਬ ਆ ਬੱਚਿਆਂ ਦਾ। ਇੱਕ ਉਹ ਬਾਹਰ ਨਾ ਨਿਕਲ ਜੀ, ਬਾਹਰ ਨਾ ਨਿਕਲ ਜੀ, ਕੋਈ ਨਵਾਂ ਬੱਚਾ। ਦੋਨੇ ਚਿੱਟੀਆਂ ਅੱਖਾਂ ਦੇ ਨੇ ਬਣਦੇ ਆ। ਤੇ ਤੂੰ ਵਿਖਾਈਂ ਪੁੱਤ, ਤੂੰ ਪਾਸੇ ਓਏ ਝੋਟਿਆ। ਕੰਗ੍ਰੈਚੁਲੇਸ਼ਨਸ, ਕੰਗ੍ਰੈਚੁਲੇਸ਼ਨਸ, ਸ਼ਾਮ ਤੱਕ, ਸ਼ਾਮ ਤੱਕ, ਸ਼ਾਮ ਤੱਕ ਕੰਗ੍ਰੈਚੁਲੇਸ਼ਨਸ। ਠੀਕ ਹੈ ਚੋਪਰੋ, ਸ਼ਾਮ ਤੱਕ ਆ ਜਾਣਗੀਆਂ ਤੇ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ। ਠੀਕ ਹੈ ਚੋਪਰੋ, ਇੱਧਰ ਵੇਖੀਏ ਕਿਆ ਮਾਹੌਲ ਹੈ। ਇੱਧਰ ਬੱਚੇ ਕੱਢੇ ਕਿ ਨਹੀਂ? ਨਹੀਂ ਕੱਢੇ ਬਈ, 4-5 ਦਿਨ ਲੱਗ ਜਾਣਗੇ ਹਜੇ। ਤੇ ਇੱਧਰ ਬੱਚਾ ਲਾਲ ਡੱਬਾ ਚੈੱਕ ਕਰ ਲਓ ਕਬੂਤਰ ਆਪਣੇ। ਤੇ ਬੱਚਾ ਆ ਰਿਹਾ ਇੱਕ ਛੋਟਾ। ਤੇ ਖੁੱਡੇ ਦੀ ਸਫਾਈ ਕਰਦੇ। ਮੈਂ ਨੀਤ ਨੂੰ ਪੁੱਛਣਾ ਫੋਨ ਕਰਕੇ, ਪਹਿਲਾਂ ਫੋਨ ਲਾ ਕੇ ਦੇਖਿਆ, ਲੱਗਦਾ ਨਹੀਂ ਸੀ। ਤੇ ਹੁਣ ਚੱਲਦੇ ਆ ਪਰਲੇ ਘਰੇ, ਤੁਹਾਨੂੰ ਵਿਖਾਉਣੇ ਰਾਤ ਕਿਉਂ ਕਬੂਤਰ ਉਧਰੋਂ ਕੱਢ ਕੇ ਕਬੂਤਰ ਇੱਧਰ ਲੈ ਆਂਦੇ। ਠੀਕ ਹੈ ਜੀ, ਚੱਲੀਏ, ਆਇਓ ਫਿਰ ਵਿਖਾਈਏ ਜੀ। ਤੇ ਪਹਿਲਾਂ ਹੁਣ ਆਹ ਦੇਖੋ ਸੈਟਅਪ ਵੇਖੋ ਆਪਣਾ, ਕਿਆ ਗੰਦ ਮਚਾ ਰੱਖਿਆ। ਇਹਦੀਆਂ ਵੀ ਸਫਾਈਆਂ ਕਰਨੀਆਂ ਤੇ ਕੋਈ ਨਾ ਕਰ ਲਾਂਗੇ ਇਹ ਵੀ। ਤੇ ਇੱਧਰ ਬਾਕੀ ਆਹ ਦੇਖੋ ਯਾਰ, ਤੁਹਾਨੂੰ ਮੈਂ ਦੱਸਦਾ ਕੀ ਚੱਕਰ ਬਣਿਆ। ਇਹਦੇ ਤੇ ਪਾਣੀ ਪੱਕਾ ਕੱਚਾ ਹਜੇ? ਇਹ ਕੱਚਾ ਹੀ ਪਿਆ ਕੰਮ ਆਪਣਾ। ਠੀਕ ਹੈ ਜੀ, ਪਾਣੀ ਡੋਲ੍ਹ ਦਈਏ ਇਹਦੇ 'ਚ। ਓਹੋ, ਪਾਣੀ ਤਾਂ ਪਹੁੰਚਿਆ ਨਹੀਂ ਉੱਥੇ ਤੱਕ। ਹਾਂ, ਹੁਣ ਪਹੁੰਚਿਆ ਸੀ। ਤੇ ਇੱਧਰ ਵੀ ਪਾਈ ਦੀ।
ਐਂ ਤਾਂ ਇੱਟ ਹੀ ਪੱਟੀ ਜਾਣੀ ਸੀ। ਕਰੰਟ ਨਾ ਗੇਟ ਕੁੜੀ ਹਵਾ, ਇੱਕ ਤਾਂ ਤਾਰਾਂ ਤੂਰਾਂ ਜਿਹੀਆਂ ਫਿਟਿੰਗ ਉਹੋ ਜਿਹੀ ਹੈ, ਨਹੀਂ ਆਉਂਦਾ। ਤੇ ਹੁਣ ਵਿਖਾਉਣੇ ਤੁਹਾਨੂੰ ਗੇਟ ਆਪਾਂ, ਠੀਕ ਆ ਬਈ, ਲਾ ਦਈਏ ਇੱਕ ਨਾ, ਇੱਕ ਮਿੰਟ ਚੁੱਪ ਰਹੋ। ਤੁਹਾਨੂੰ ਦੱਸ ਦਿੰਦੇ ਆ ਹੁਣ ਗੇਟ ਇੱਟਾਂ ਉੱਟਾਂ ਪਾਸੇ ਕਰਨੇ ਪੈਣੇ ਆ ਵੀ ਇੰਨੀ ਥਾਂ ਥੱਲੋਂ ਰਹਿੰਦੀ ਸੀ ਇੱਟਾਂ ਜੋਗਰੀ, ਠੀਕ ਹੈ ਚੁੱਪ ਰਹੋ। ਤੇ ਇੰਨੀ ਥਾਂ ਹੀ ਉੱਤੋਂ ਰਹਿੰਦੀ ਸੀ, ਤਾਂ ਕਰਕੇ ਨਹੀਂ ਲਾਇਆ। ਬਾਕੀ ਇੱਥੇ ਅਰਲ ਉਰਲ ਲਾਉਣ ਵਾਲੀ ਕੁੰਡਾ ਬਣਾ ਕੇ, ਠੀਕ ਹੈ ਜੀ, ਤੇ ਉਹ ਕੁੰਡਾ ਕੰਡਾ ਲਾ ਕੇ ਤੇ ਫਿਰ ਹੀ ਕਬੂਤਰ ਇੱਧਰ ਛੱਡਾਂਗੇ। ਓਕੇ ਰਿਪੋਰਟ ਕਰਕੇ ਕੱਲ੍ਹ ਦਾ ਵੀ ਚਾ ਚਾ ਚ ਛੱਡ ਤੇ ਕਮਰਾ ਤਿਆਰ ਹੋ ਗਿਆ, ਹੋ ਗਿਆ, ਹੋ ਗਿਆ। ਪਰ ਵਾਹਵਾ ਦਿਮਾਗ 'ਚ ਗੱਲ ਪੈ ਗਈ ਵੀ ਉੱਧਰ ਹੀ ਲੈ ਚੱਲੀਏ, ਕਿਤੇ ਉਹ ਨਾ ਹੋਵੇ ਬਿੱਲੀ ਕੰਮ ਕਰ ਜੇ। ਤੇ ਹੁਣ ਮੰਗਲਵਾਰ ਜਾਂ ਬੁੱਧਵਾਰ, ਠੀਕ ਆ ਬਾਈ, ਐਂ ਦੋਵਾਂ ਵਾਰਾਂ 'ਚ ਕਰ ਦੇਣੇ ਕਬੂਤਰ ਆਪਾਂ ਦੁਬਾਰਾ ਸੈੱਟ ਕਰਕੇ ਸੈਟਅਪ ਆਪਣਾ, ਠੀਕ ਹੈ ਚੁੱਬਰੋ। ਤੇ ਬਾਕੀ ਜੀ ਹੁਣ ਖੁੱਡੇ ਦੀ ਸਫਾਈ ਕਰ ਦਿੰਦੇ ਅੱਜ, ਉਹ ਸਭ ਤੋਂ ਬੈਸਟ ਰਹੂਗਾ ਆਪਸ਼ਨ ਆਪਣੇ ਲਈ ਵਲੌਗ ਦਾ ਕੰਟੈਕਟ। ਓਕੇ ਬਾਈ, ਕਿਉਂਕਿ ਮੇਨ ਕੰਟੈਕਟ ਹੁੰਦਾ ਪਰ ਉਹ ਹੈ ਨਹੀਂ ਆਪਣੇ ਕੋਲੇ ਅੱਜ, ਤਾਂ ਕਰਕੇ ਨਹੀਂ ਸਟਾਰਟ ਹੁੰਦਾ ਸੀ। ਤੇ ਪਹਿਲਾਂ ਸਫਾਈ ਕਰ ਦਈਏ ਤੇ ਫਿਰ ਕਰਦੇ ਆਂ। ਕਰਤੀ ਕਬੂਤਰਾਂ ਦੇ ਖੁੱਡੇ ਦੀ ਸਫਾਈ ਚਾਲੂ ਆਪਾਂ, ਤੇ ਇੱਕ ਸਾਫ ਸੂਫ ਕਰ ਦਈਏ ਚੰਗੀ ਤਰ੍ਹਾਂ, ਠੀਕ ਹੈ ਚੁੱਬਰੋ। ਤੇ ਫਿਰ ਮਿਲਦੇ ਆਂ। ਫਿਰ ਪਿੰਡ ਹੀ ਜਾਣਾ। ਤੂੰ ਕਿੱਧਰ ਚੱਲਿਆ? ਬੂਥਾ ਚੱਕਿਆ ਗਾਂਹ ਨੂੰ ਤੇ ਚੱਲ ਪੁੱਠਾ ਬਾਹਰ ਨਿਕਲੇਗਾ ਮੈਂ। ਇਹਦੀ ਸਫਾਈ ਆਪਾਂ ਕਰਤੀ ਇੱਕ ਨੰਬਰ, ਅੱਜ ਚੈੱਕ ਕਰ ਲਓ ਚੁੱਬਰੋ। ਤੇ ਹੁਣ ਚੱਲੇ ਸੀ ਪਿੰਡ ਜੀ, ਤੇ ਖੜਾ ਇੰਤਜ਼ਾਰ ਕਰੀ ਜਾਂਦਾ ਤੇ ਚੱਲਦੇ ਆ ਹੁਣ। ਗਾਲੋ ਗਾਲੀ ਹੋ ਕੰਮ ਜੇ ਲੇਟ ਹੋਏ ਤਾਂ ਕਰਕੇ ਚੱਲਦੇ ਆ ਫਿਰ। ਪਿੰਡ ਪਹੁੰਚ ਚੁੱਕੇ ਆ ਤੇ ਅੱਜ ਤੁਸੀਂ ਬੜੇ ਲੋਕ ਬਾਈ ਮੇਰੇ ਤੋਂ ਲੋਕ ਹੀ ਭਰਾ ਆਪਣੇ ਵੱਡੇ ਪਿੰਡ ਦਾ ਨਾਮ ਪੁੱਛਦੇ ਹੌਲੀ ਹੌਲੀ। ਆ ਜੀ ਸਾਡੇ ਪਿੰਡ ਦਾ ਨਾਮ ਦੋਦੇਵਾਲਾ, ਚੈੱਕ ਕਰ ਲਓ ਜੀ, ਠੀਕ ਹੈ ਚੁੱਪ ਰਹੋ। ਤੇ ਬਾਕੀ ਅਸੀਂ ਹੇਅਰ ਸਟਾਈਲ ਅਮਨੀਤ ਨੇ ਵਾਲ ਵੂਲ ਕਟਾਉਣੇ ਆ, ਵਾਲ ਕਟਾ ਕੇ ਹੀ ਮਿਲਦੇ ਆ।
ਉਹ ਲਿਖਿਆ ਪਿਆ। ਤੂੰ ਬਾਜੀ ਬੰਨਣੀ ਦੱਸ। ਉਹ ਕਬੂਤਰੀ ਫਿਰਦੀ ਐ ਤੱਕ।
ਬੰਨ ਲੈਣੇ ਆ ਬਾਈ, ਵਿਖਾ ਕਬੂਤਰੀ
ਉਹ ਨਹੀਂ, ਉਹ ਜਾਂਦੀ, ਉਹ ਜਿਹੜੀ ਮੁੜ ਗਈ।
ਦੂਜੇ ਪਾਸੇ ਉਹ ਅੱਗੇ, ਠੀਕ ਹੈ।
ਹਾਂ, ਉਹ ਜਾਂਦੀ। ਛੱਡਣੀ ਆ?
ਨਹੀਂ ਜੀ ਉਸਤਾਦ ਨਹੀਂ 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 ਭਾਈ ਸਾਨੂੰ ਗੁਰ ਨਹੀਂ ਨਹੀਂ, ਹੌਲੀ ਬੋਲਿਆ ਕਰ ਥੋੜਾ ਜਿਹਾ ਆਪਾਂ।
ਛੱਡ ਲਈ ਬਰਾਬਰ। ਨਹੀਂ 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 ਯਾਰ, ਤੇਰੇ ਤਾਂ ਅਮਰਪਾਲ ਉਸਤਾਦ ਆ ਤੂੰ। ਤੂੰ ਕਬੂਤਰ ਉਹਨਾਂ ਤੇ ਲੈਣਾ ਥੋੜਾ ਜਿਹਾ। ਆ ਨਹੀਂ ਨਹੀਂ, ਆ ਨਹੀਂ ਨਹੀਂ, ਛੱਡਣੀ ਬਾਜੀ ਆ ਜੀ ਤੇ ਢਾਣੀਆਂ ਛੱਡਾਂਗੇ ਨਾਲੇ ਕਬੂਤਰੀ ਜਿਹੜਾ ਮਰਜ਼ੀ ਛੱਡ ਲਈ ਖੁੱਡੇ ਕੱਢ ਕੇ।
ਨਹੀਂ ਨਹੀਂ, ਹੌਲੀ ਹੌਲੀ ਨਾ ਬਈ, ਉਸਤਾਦ ਦੇ ਬਰਾਬਰ ਨਹੀਂ ਛੱਡ ਸਕਦੇ ਸੀ, ਉਸਤਾਦ ਦੇ ਬਰਾਬਰ ਨਹੀਂ, ਉਸਤਾਦ ਦੇ ਬਰਾਬਰ ਨਹੀਂ ਛੱਡ ਸਕਦੇ।
ਅਸੀਂ ਤੈਨੂੰ ਕਹੀ।
ਅੱਜ ਨੀਂਦ ਦੀ ਧੌਣ ਚ ਵਲ ਪੈ ਗਿਆ ਤੇ ਚੱਲਿਆ ਗਗਨ ਦੇ ਦਾਦੇ ਕੋਲੇ ਵਾਲ ਕਢਾਉਣ, ਉੱਥੇ ਜਾ ਕੇ ਵਿਖਾਉਣੇ ਦੀ, ਠੀਕ ਹੈ ਜੀ ਬ్రో। ਮੋੜ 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 ਮੋੜ, ਛੇਤੀ ਮੋੜ। ਉਹ ਤੇਰਾ ਯਾਰ ਤਿਆਰ ਹੀ ਹੋਈ ਜਾਂਦਾ, ਕਹਿੰਦਾ ਆ ਜਾ ਤੇਰਾ ਵਾਲ ਕੱਟੂਗਾ ਉਹ ਲਾਜ਼ਮੀ। ਲਓ ਜੀ, ਨੀਂਦ ਦਾ ਵਲ ਕੱਢਤਾ। ਤੈਨੂੰ ਮੈਂ ਕਿਹਾ ਸੀ ਨਾ ਬੈ ਤਾਂ ਸਾਡੀ ਢਾਣੀਆਂ 'ਚ ਬਟਾਣਾ ਹੈ ਚਾ ਉਹ ਬਸ ਹਨੇਰਾ ਜਿਹਾ ਹੁੰਦਾ ਜਾਂਦਾ। ਹੁਣ ਇੱਕ ਲਿਆ ਕੇ ਭਰ ਕੇ ਦਿੱਤੀ ਸ਼ਕਤੀ ਵਟਣਾ ਹੈ ਚਾ।
ਜੀ। ਤੇ ਆਪਾਂ ਆ ਗਏ ਸੀ ਪਿੰਡੋਂ ਵਾਪਸ। ਨੀਤ ਨੇ ਵਾਲ ਕਟਾਏ ਸੀ, ਆਪਾਂ ਤਾਂ ਕਟਾਏ ਨਹੀਂ, ਠੀਕ ਹੈ ਚੁੱਬਰੋ। ਤੇ ਬਾਕੀ ਜੀ ਹੁਣ ਗਾਵਾਂ ਨੂੰ ਪੱਠੇ ਪਾ ਦਈਏ, ਪਾਣੀ ਮੈਂ ਪਿਆਤਾ ਸੀਗਾ, ਪੱਠੇ ਪਾਉਣ ਵਾਲੇ ਰਹਿ ਗਏ, ਪੱਠੇ ਪਾ ਦਈਏ, ਠੀਕ ਹੈ ਚੁੱਬਰੋ। ਤੇ ਇੱਧਰ ਆਪਣੀਆਂ ਬੱਕਰੀਆਂ, ਤੇ ਹਜੇ ਆਪਾਂ ਮਤਲਬ ਸਿੱਖੀ ਜਾਂਦੇ ਪਰਨਾ ਬੰਨਣਾ, ਤੇ ਆਪਾਂ ਦਾੜੀ ਦੂੜੀ ਰੱਖਾਂਗੇ, ਪਰਨਾ ਬੰਨਿਆ ਕਰਾਂਗੇ, ਠੀਕ ਆ ਬਈ। ਤੇ ਬਾਕੀ ਜੀ ਇੱਧਰ ਮੇਮਣੀ, ਤੇ ਦੱਸਿਓ ਕਿੰਨੀ ਕਿਊਟ ਲੱਗਦੀ ਹੈ ਇਹ। ਬੁੱਗੇ ਉਰੇ ਆ, ਇੱਧਰ ਆ। ਆ ਮੱਸਰ ਗਈ ਕੁੜੀ, ਮੱਸਰ ਗਈ। ਹੈਲੋ ਕਰ ਦੇ, ਹੈਲੋ ਕਰ ਦੇ, ਕਹਿ ਸਤਿ ਸ੍ਰੀ ਅਕਾਲ, ਸਬਸਕ੍ਰਾਈਬ ਕਰੋ, ਕਹਦੇ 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 ਸਤਿ ਸ੍ਰੀ ਅਕਾਲ, ਸਬਸਕ੍ਰਾਈਬ ਕਰੋ। ਆ ਦੇ ਲਓ ਜੀ, ਹੁਣ ਤਾਂ ਬੱਕਰੀ ਨੇ ਵੀ ਕਹਿਤਾ, ਹੁਣ ਕਿ ਤੁਸੀਂ ਯਾਰ ਸਬਸਕ੍ਰਾਈਬ ਕਰ ਦਿਓ ਬਈ, ਸਬਸਕ੍ਰਾਈਬ ਨਿੱਕਾ ਜਿਹਾ ਕੰਮ ਹੈ, 1 ਮਿੰਟ ਲੱਗਣਾ ਬਾਈ ਬਣ ਕੇ ਕਰ ਦਿਓ। ਲੈ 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 ਲੈ, ਨਹੀਂ ਖੋਲਦਾ ਮੈਂ, ਤੂੰ ਕਣਕ ਮਨੀਤ ਕੀ ਖਾ ਜਾਏਗੀ, ਮਸਾਂ ਤੋਂ ਉਗਰੀ ਉਹ। ਨਹੀਂ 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 ਨਾ, ਲੈ ਉਰੇ ਆ, ਉਰੇ ਆ, ਇਧਰ ਆ, ਇਧਰ ਆ। ਆ ਲੈ ਲੈ, ਮੇਰੇ ਹੱਥ ਤੇ ਵੱਜੀ ਆ, ਮਾਰਨਾ ਨਹੀਂ। ਆ ਦੇਖੋ ਜੀ ਗੇਟ ਵੱਜਿਆ। ਤੇ ਸੱਚ ਗੇਟ ਵਾਲਾ ਆਇਆ ਸੀਗਾ ਅੱਜ, ਮੈਂ ਵੇਖ ਕੇ ਆਵਾਂ ਕੀ ਕਾਰਵਾਈ ਪਾ ਗਿਆ ਉਹ ਜਿਹੜੇ ਗੇਟ ਨਹੀਂ ਮਤਲਬ ਬਣਾ ਕੇ ਦਿੱਤਾ ਜਿਹਨੇ ਵੈਲਡਿੰਗ ਮਿਸਤਰੀ ਨੇ, ਤੇ ਉਹ ਅੱਜ ਘਰੇ ਆਇਆ ਸੀਗਾ। ਮੈਂ ਪੈਸੇ ਨਹੀਂ ਦਿੱਤੇ ਉਹਨੂੰ। ਮੈਂ ਕਿਹਾ ਸੋਚਿਆ ਮਨ 'ਚ, ਮੈਂ ਜਦੋਂ ਆਇਆ ਮੈਂ ਅੱਜ ਪਿੰਡ ਜਾ ਵੜਿਆ ਸੀ, ਮੈਂ ਕਿਹਾ ਜਿੰਨੇ ਗੇੜੇ ਤੂੰ ਇੱਥੇ ਆਪਦੀ ਦੁਕਾਨ ਤੇ ਮਰਾਏ ਆ, ਓਨੇ ਗੇੜੇ ਤੈਨੂੰ ਮਾਰਨੇ ਪੈਣੇ ਆ, ਢਾਣੀ ਫੇਰ ਆਉਂਗਾ ਮੈਂ। ਤੇ ਬਾਕੀ ਕੋਈ ਨਹੀਂ, ਪੈਸੇ ਪੂਸੇ ਦੇ ਦਾਂਗੇ, ਏਡੀ ਨਹੀਂ ਗੱਲ ਆਪਾਂ। ਤੇ ਬਾਕੀ ਜੀ ਆ ਅਰਲ ਉਰਲ ਬਾਰੇ ਵੇਖ ਕੇ ਗਿਆ ਉਹ, ਕਹਿੰਦਾ ਚੱਲ ਮੈਂ ਲਾ ਦੂੰਗਾ, ਤੇ ਉੱਤੋਂ ਜਿਹੜੀ ਸੰਨ ਰਹਿੰਦਾ ਉਹ ਵੀ ਬੰਦ ਕਰ ਦੂਗਾ, ਠੀਕ ਆ ਬਈ। ਤੇ ਬਾਕੀ ਆਪਾਂ ਗੇਟ ਤੇ ਜਿਵੇਂ ਤੁਹਾਨੂੰ ਪਤਾ ਲਾ ਦਿੱਤਾ ਸੀ ਕੱਲ, ਕਬੂਤਰ ਵੀ ਛੱਡਤੇ ਸੀ, ਪਰ ਮਾੜੀ ਕਿਸਮਤ ਕਿੱਥੇ ਸਾਥ ਦਿੰਦੀ ਐ, ਤੇ ਤਾਂ ਕਰਕੇ ਸਾਥ ਹੀ ਦਿੰਦੀ ਐ, ਨਹੀਂ ਤਾਂ ਹੋ ਜਾਣਾ ਸੀ ਕੰਮ। ਚਲੋ ਸਫਾਈ ਸਫੂਈ ਕਰਨ ਵਾਲੀ ਰਹਿ ਗਈ, ਇਹ ਵੀ ਕਰ ਕੁਰ ਦਵਾਂਗੇ, ਠੀਕ ਹੈ ਜੀ। ਤੇ ਬਾਕੀ ਜੀ ਮੰਜਾ ਅੰਦਰ ਕਰਦੇ ਆ ਪਹਿਲਾਂ ਨਾ, ਗਾਵਾਂ ਨੂੰ ਪੱਠੇ ਪਾ ਦਈਏ। ਪੱਠੇ ਪਾਉਂਦੇ ਪਾਉਂਦੇ ਹੋਰ ਹੀ ਪਾਸੇ ਆਪਾਂ ਆ ਗਏ। ਤੇ ਅੱਜ ਸ਼ਾਇਦ ਤੱਕ ਵੀ ਪਰਸੋਂ ਵਲੌਗ ਨਹੀਂ ਆਉਂਦਾ, ਕੱਲ ਨੂੰ ਵਲੌਗ ਨਹੀਂ ਆਉਂਦਾ ਮੇਰੇ ਖਿਆਲ 'ਚ, ਠੀਕ ਹੈ ਚੁੱਬਰੋ। ਕੱਲ ਨੂੰ ਤੇ ਕੱਲ ਨੂੰ ਜਾਂ ਪਰਸੋਂ 2 ਦਿਨ ਵਲੌਗ ਨਹੀਂ ਆ ਸਕਦਾ। ਆਪਾਂ ਜਾਣਾ ਰਿਸ਼ਤੇਦਾਰੀ 'ਚ, ਜੇ ਉੱਥੇ ਜੇ ਤੁਸੀਂ ਕਹਿੰਦੇ ਹੋ ਤਾਂ ਆਪਾਂ ਫੈਕਟਰੀ ਦਾ ਵਲੌਗ ਕੱਢ ਦਾਂਗੇ, ਠੀਕ ਹੈ ਚੁੱਬਰੋ। ਤੇ ਆ ਜਾਓ ਫਿਰ ਪੱਠੇ ਕੁ ਪਾ ਦਾਂ ਮੈਂ, ਕੁਤਰ ਤਾਂ ਦਿੱਤੇ ਸੀਗੇ, ਆ ਤੜਕੇ ਕੁਤਰਾਂਗੇ। ਤੇ ਚੋਬਰ ਹੁਣੀ ਆਏ ਬਰਾੜ ਸਾਹਿਬ ਐਂਡ ਬਰਾੜ ਸਾਹਿਬ ਇੰਦਰਜੀਤ, ਇਹਨੇ ਤਾਂ ਸ਼ਰਮ ਆਉਂਦੀ ਆ ਤੇ ਇਹਨੇ ਕਿੱਲੀ ਤੇ ਟੰਗੀ ਆ। ਮਿਲਣ ਆਏ ਸੀ ਚੋਬਰ ਹੁਣੀ ਸਕੂਲ, ਕੀ ਕਹਿੰਦੇ ਆ ਅੰਗਰੇਜ਼ੀ ਚ?
ਜਿਮ।
ਜਿਮ ਲਾਉਣ ਆਏ ਸੀ, ਨਾਲੇ ਕਲਾਸਮੇਟ ਆ। ਤੇ I am today in not school going to, okay.
ਭੋਰਤੀ।
ਕੀ ਕਹਿੰਦਾ ਸਾਨੂੰ ਸਮਝ ਨਹੀਂ ਆਈ ਅੰਗਰੇਜ਼ੀ। ਅਰੇ ਕੱਟ ਗਿਆ, ਦੁਬਾਰਾ ਬਣਾ, ਦੁਬਾਰਾ।
ਭੋਰਤੀ। ਲਓ ਜੀ, ਤੇ ਕਬੂਤਰਾਂ ਨੂੰ ਦਾਣੇ ਦੂਣੇ ਪਾ ਦਈਏ ਤੇ ਛੇਤੀ ਛੇਤੀ ਪਾ ਦਈਏ। ਮਾਸੀ ਦੇ ਮੁੰਡੇ ਦਾ ਜੀ ਫੋਨ ਆਉਣ ਵਾਲਾ ਹੈ ਤੇ ਫਿਰ ਉਹਦੇ ਵਿੱਚ ਆ ਗਿਆ ਤਾਂ ਉਹ ਕਹੂਗਾ ਫੋਨ ਨਹੀਂ ਚੱਕਦਾ ਮੇਰਾ। ਇੱਕ ਮਿੰਟ, ਇੱਕ ਮਿੰਟ, ਸਾਫ਼ ਕਰ ਦਈਏ। ਲਓ ਜੀ, ਆ ਲਓ ਸ਼ਾਹ ਜੀ, ਛਕੋ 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 ਛਕੋ, ਇਹਦੇ 'ਚ ਹੀ ਖਾ ਲਓ।